ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਆਲੂ ਗਾਜਰ ਮਟਰ ਦੀ ਗ੍ਰੇਵੀ ਵਾਲੀ ਸਬਜ਼ੀ। ਸੁੱਕੀ ਆਲੂ ਗਾਜਰ ਮਟਰ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਣੀ ਹੈ, ਤੇ ਅੱਜ ਆਪਾਂ ਇਸ ਆਲੂ ਗਾਜਰ ਮਟਰ ਨੂੰ ਬਣਾਵਾਂਗੇ ਕੁੱਕਰ 'ਚ। ਤੇ ਉਹਦੇ ਲਈ ਸਭ ਤੋਂ ਪਹਿਲਾਂ ਕੁੱਕਰ 'ਚ ਮੈਂ ਥੋੜਾ ਜਿਹਾ ਤੇਲ ਪਾ ਲਿਆ ਸਰੋਂ ਦਾ। ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਉਸ 'ਚ ਅਸੀਂ ਜੀਰਾ ਤੇ ਸੁੱਕੇ ਧਨੀਏ ਨੂੰ ਚੰਗੀ ਤਰ੍ਹਾਂ ਤੜਕ ਲਾਂਗੇ ਜੀ। ਫਿਰ ਅਸੀਂ ਐਡ ਕਰਾਂਗੇ ਇਹਦੇ ਵਿੱਚ ਸਾਡੇ ਪਿਆਜ਼ ਕੱਟੇ ਹੋਏ। ਪਿਆਜ਼ਾਂ ਨੂੰ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਨਾਲ ਭੁੰਨ ਲਾਂਗੇ। ਹੁਣ ਸਾਡੇ ਪਿਆਜ਼ਾਂ ਨੂੰ ਭੁੰਨਦੇ ਹੋਏ ਘੱਟੋ ਘੱਟ 1 ਮਿੰਟ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਹਿੰਗ। ਹਿੰਗ ਨੂੰ ਅਸੀਂ ਪਹਿਲਾਂ ਨਹੀਂ ਪਾਵਾਂਗੇ, ਕਿਉਂਕਿ ਫਿਰ ਇਹ ਗਰਮ ਤੇਲ ਦੇ ਵਿੱਚ ਜਲ ਸਕਦੀ ਹੈ, ਇਸ ਲਈ ਅਸੀਂ ਹਿੰਗ ਨੂੰ ਬਾਅਦ ਵਿੱਚ ਐਡ ਕੀਤਾ। ਹੁਣ ਇਸ ਸਬਜ਼ੀ ਨੂੰ ਹੋਰ ਵੀ ਜ਼ਿਆਦਾ ਫਲੇਵਰਫੁਲ ਬਣਾਉਣ ਲਈ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਧਨੀਏ ਦੀਆਂ ਡੰਡੀਆਂ। ਇਹਨਾਂ ਦਿਨਾਂ 'ਚ ਧਨੀਏ ਦੀਆਂ ਡੰਡੀਆਂ ਜਿਹੜੀਆਂ ਬਹੁਤ ਸੌਫਟ ਹੁੰਦੀਆਂ ਨੇ, ਕੱਚੀਆਂ ਹੁੰਦੀਆਂ ਨੇ ਤੇ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਦਿੰਦੀਆਂ ਨੇ। ਇਸ ਕਰਕੇ ਆਪਾਂ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਨਾਲ ਹੀ ਹੁਣ ਮੈਂ ਥੋੜਾ ਜਿਹਾ ਇਹਦੇ ਵਿੱਚ ਕੁੱਟਿਆ ਹੋਇਆ ਜਿਹੜਾ ਲਸਣ ਹੈ, ਉਹ ਵੀ ਐਡ ਕਰ ਲਿਆ ਤੇ ਇਹਨੂੰ ਵੀ ਅਸੀਂ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਆ। ਜਿੱਦਾਂ ਹੀ ਅਸੀਂ ਲਸਣ ਨੂੰ ਤੜਕੇ 'ਚ ਐਡ ਕਰਦੇ ਹਾਂ ਤੇ ਬਹੁਤ ਹੀ ਸੋਹਣੀ ਖੁਸ਼ਬੂ ਆਉਂਦੀ ਹੈ। ਤੇ ਲਸਣ ਅਸੀਂ ਉਦੋਂ ਤੱਕ ਪਕਾਣਾ ਜਦ ਤੱਕ ਕਿ ਇਹਦਾ ਕੱਚਾਪਨ ਖਤਮ ਨਾ ਹੋ ਜਾਵੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਟਮਾਟਰ ਕੱਟੇ ਹੋਏ ਤੇ ਨਾਲ ਹੀ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਪਿਆਜ਼ਾਂ ਦੇ ਨਾਲ ਭੁੰਨ ਲੈਣਾ ਜੀ। 2-3 ਮਿੰਟ ਲਈ ਅਸੀਂ ਇਹਨਾਂ ਨੂੰ, ਟਮਾਟਰਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨਾਂਗੇ ਤਾਂ ਕਿ ਸਾਡੇ ਜਿਹੜੇ ਟਮਾਟਰ ਹੈ ਥੋੜੇ ਜਿਹੇ ਸੌਫਟ ਹੋ ਜਾਣ। 1-2 ਮਿੰਟ ਭੁੰਨਣ ਤੋਂ ਬਾਅਦ ਟਮਾਟਰ ਸਾਡੇ ਸੌਫਟ ਹੋ ਗਏ ਆ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿੰਨਾ ਤੁਸੀਂ ਚਾਹੋ ਪਾ ਸਕਦੇ ਹੋ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕੀਤੀ ਹੈ ਜੀ ਰੈੱਡ ਚਿੱਲੀ ਪਾਊਡਰ। ਥੋੜਾ ਜਿਹਾ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਟਰਮਰਿਕ ਪਾਊਡਰ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਤੜਕੇ ਦੇ ਵਿੱਚ ਮਿਕਸ ਕਰ ਲਾਂਗੇ ਤੇ ਇਹਨਾਂ ਨੂੰ ਵੀ ਇੱਕ ਅੱਧੇ ਮਿੰਟ ਲਈ ਭੁੰਨ ਲਾਂਗੇ। ਚੰਗੀ ਤਰ੍ਹਾਂ ਨਾਲ ਇਹਨਾਂ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਹੁਣ ਮੈਂ ਇਸ 'ਚ ਐਡ ਕਰਾਂਗੀ ਥੋੜੇ ਜਿਹੇ ਹੋਰ ਮਸਾਲੇ, ਤੇ ਉਹਦੇ ਲਈ ਮੈਂ ਇੱਥੇ ਪਾਈ ਹੈ ਜੀ ਕਸ਼ਮੀਰੀ ਰੈੱਡ ਚਿੱਲੀ ਪਾਊਡਰ। ਥੋੜਾ ਜਿਹਾ ਮੈਂ ਇਹਦੇ ਵਿੱਚ ਗਰਮ ਮਸਾਲਾ ਐਡ ਕਰ ਰਹੀ ਹਾਂ। ਗਰਮ ਮਸਾਲਾ ਥੋੜਾ ਵੱਧ ਹੀ ਪਾਇਆ ਜੀ ਮੈਂ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਤੇ ਥੋੜਾ ਜਿਹਾ ਅਨਾਰਦਾਨਾ ਵੀ ਪਾ ਰਹੀ ਹਾਂ। ਇਹਦੇ ਨਾਲ ਵੀ ਫਲੇਵਰ ਬਹੁਤ ਹੀ ਵਧੀਆ ਤੇ ਥੋੜਾ ਜਿਹਾ ਖੱਟਾਪਨ ਆ ਜਾਂਦਾ ਸਬਜ਼ੀ 'ਚ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਾ ਦਿੰਦਾ ਇਸ ਸਬਜ਼ੀ ਨੂੰ। ਨਾਲ ਹੀ 2 ਚਮਚ ਭਰ ਕੇ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਸਾਡਾ ਪੀਸਿਆ ਹੋਇਆ ਸੁੱਕਾ ਧਨੀਆ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਮੈਂ ਨਾਲੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰ ਰਹੀ ਹਾਂ, ਕਿਉਂਕਿ ਸਾਡੇ ਮਸਾਲੇ ਜਿਹੜੇ ਆ ਉਹ ਬਹੁਤ ਜ਼ਿਆਦਾ ਸੁੱਕ ਚੁੱਕੇ ਆ ਤੇ ਇਹ ਜਲ ਵੀ ਸਕਦੇ ਆ। ਇਸ ਕਰਕੇ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰ ਲਾਂਗੇ ਤਾਂ ਕਿ ਸਾਡੇ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਣ ਤੇ ਚੰਗੀ ਤਰ੍ਹਾਂ ਨਾਲ ਪੱਕ ਜਾਣ। ਸਬਜ਼ੀ ਅਸੀਂ ਚਾਹੇ ਕੋਈ ਵੀ ਬਣਾ ਰਹੇ ਹੋਈਏ, ਜਦ ਤੱਕ ਸਾਡਾ ਤੜਕਾ ਤੇ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਨਾ ਗਿਆ ਹੋਵੇ, ਸਾਡੀ ਸਬਜ਼ੀ ਸਵਾਦ ਬਣ ਹੀ ਨਹੀਂ ਸਕਦੀ। ਇਸ ਕਰਕੇ ਸਭ ਤੋਂ ਜ਼ਿਆਦਾ ਟਾਈਮ ਅਸੀਂ ਤੜਕੇ ਤੇ ਹੀ ਦਿੰਨੇ ਆ ਤਾਂ ਕਿ ਸਾਡਾ ਜਿਹੜਾ ਤੜਕਾ ਬਹੁਤ ਹੀ ਵਧੀਆ ਲੱਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੇ। ਤੇ ਵੇਖੋ ਤੁਸੀਂ, ਬਿਲਕੁਲ ਵਧੀਆ ਤਰ੍ਹਾਂ ਸਾਡਾ ਤੜਕਾ ਭੁੰਨ ਚੁੱਕਾ ਹੈ ਜੀ। ਬਹੁਤ ਹੀ ਸੋਹਣੀ ਲਾਲੀ ਵੀ ਆ ਗਈ ਹੈ ਤੇ ਟਮਾਟਰ ਵੀ ਸਾਡੇ ਨਾਲ ਘੁਲ ਮਿਲ ਗਏ ਨੇ। ਹੁਣ ਇਸ ਸਟੇਜ ਤੇ ਅਸੀਂ ਐਡ ਕਰ ਰਹੇ ਹਾਂ ਜੀ ਸਾਡੇ ਆਲੂ ਤੇ ਗਾਜਰਾਂ। ਗਾਜਰਾਂ ਮੈਂ ਇੱਥੇ ਥੋੜੀ ਜਿਹੀ ਕੁਆਂਟੀਟੀ 'ਚ ਹੀ ਲਈਆਂ ਨੇ ਤਾਂ ਕਿ ਸਿਰਫ ਬਸ ਇਹਦਾ ਫਲੇਵਰ ਦੇਣ ਲਈ। ਆਲੂ ਤੇ ਗਾਜਰ ਨੂੰ ਥੋੜਾ ਜਿਹਾ ਅਸੀਂ ਪਹਿਲਾਂ ਇਸੇ ਤਰ੍ਹਾਂ ਨਾਲ ਭੁੰਨ ਲਾਂਗੇ ਬਿਨਾਂ ਕੋਈ ਪਾਣੀ ਐਡ ਕੀਤੇ, ਤੇ ਇਸੇ ਤਰ੍ਹਾਂ ਨਾਲ ਇਹਨੂੰ ਅਸੀਂ ਢੱਕ ਕੇ ਥੋੜੀ ਦੇਰ ਲਈ ਪਕਾ ਲਾਂਗੇ 1-2 ਮਿੰਟ ਲਈ, ਤਾਂ ਕਿ ਸਾਡੀਆਂ ਜਿਹੜੀਆਂ ਆਲੂ ਤੇ ਗਾਜਰਾਂ ਦੇ ਅੰਦਰ ਤੱਕ ਫਲੇਵਰ ਚਲਾ ਜਾਵੇ। ਹੁਣ 1-2 ਮਿੰਟ ਅਸੀਂ ਇਹਨੂੰ ਪਕਾ ਲਿਆ, ਚੰਗੀ ਤਰ੍ਹਾਂ ਭੋਨੀ ਦੇ ਲਈ ਹੈ ਜੀ। ਸਾਡੀਆਂ ਆਲੂ ਤੇ ਗਾਜਰਾਂ ਨੂੰ ਵਧੀਆ ਤਰ੍ਹਾਂ ਭੋਨੀ ਲੱਗ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਨੇ ਆ ਜੀ ਸਾਡੇ ਹਰੇ ਮਟਰ। ਮੈਂ ਇੱਥੇ ਫਰੋਜ਼ਨ ਮਟਰ ਹੀ ਯੂਜ਼ ਕੀਤੇ ਆ, ਤੁਸੀਂ ਚਾਹੋ ਤਾਂ ਦੂਸਰੇ ਮਟਰ ਵੀ ਯੂਜ਼ ਕਰ ਸਕਦੇ ਹੋ। ਜੇ ਉਹ ਵਾਲੇ ਮਟਰ ਤੁਸੀਂ ਯੂਜ਼ ਕਰੋ ਤਾਂ ਤੁਸੀਂ ਉਹਨਾਂ ਨੂੰ ਆਲੂ ਗਾਜਰ ਦੇ ਨਾਲ ਹੀ ਐਡ ਕਰ ਸਕਦੇ ਹੋ। ਮੈਂ ਮਟਰ ਬਾਅਦ ਵਿੱਚ ਐਡ ਕੀਤੇ ਆ ਕਿਉਂਕਿ ਇਹ ਥੋੜੇ ਜਿਹੇ ਸੌਫਟ ਹੀ ਹੁੰਦੇ ਨੇ। ਸੋ ਸਾਡਾ ਜਿਹੜਾ ਆਲੂ ਗਾਜਰ ਮਟਰ ਨੂੰ ਚੰਗੀ ਤਰ੍ਹਾਂ ਨਾਲ ਭੋਨੀ ਲੱਗ ਚੁੱਕੀ ਹੈ ਜੀ। ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਥੋੜਾ ਜਿਹਾ ਪਾਣੀ। 1.5-2 ਗਲਾਸ ਜਿੰਨਾ ਮੈਂ ਇਹਦੇ ਵਿੱਚ ਪਾਣੀ ਐਡ ਕੀਤਾ ਆ। ਤੁਸੀਂ ਚਾਹੋ ਤਾਂ ਇਹ ਰਸਮੀਸੀ ਵੀ ਬਣਾ ਸਕਦੇ ਹੋ ਜਾਂ ਫਿਰ ਇਸੇ ਤਰ੍ਹਾਂ ਨਾਲ ਸੁੱਕੀ ਸਬਜ਼ੀ ਨੂੰ ਵੀ ਟਰਾਈ ਕਰ ਸਕਦੇ ਹੋ, ਪਰ ਮੈਂ ਇੱਥੇ ਕਿਉਂਕਿ ਤਰੀ ਵਾਲੀ ਸਬਜ਼ੀ ਬਣਾ ਰਹੀ ਹਾਂ, ਇਸ ਕਰਕੇ ਮੈਂ ਪਾਣੀ ਥੋੜਾ 1.5 ਗਲਾਸ ਜਿੰਨਾ ਪਾ ਲਿਆ ਸੀ ਜੀ। ਹੁਣ ਇਸ ਆਲੂ ਗਾਜਰ ਮਟਰ ਨੂੰ ਅਸੀਂ ਦੋ ਸੀਟੀਆਂ ਆਉਣ ਤੱਕ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ। ਸਾਡੀ ਸਬਜ਼ੀ ਨੂੰ ਦੋ ਸੀਟੀਆਂ ਲੱਗ ਚੁੱਕੀਆਂ ਨੇ ਜੀ, ਤੇ ਹੁਣ ਅਸੀਂ ਫਲੇਮ ਨੂੰ ਕਰ ਦਾਂਗੇ ਬਿਲਕੁਲ ਸਲੋ, ਤੇ ਇਹਨੂੰ ਅਸੀਂ 10 ਕੁ ਮਿੰਟ ਲਈ ਸਲੋ ਫਲੇਮ ਤੇ ਹੀ ਪਕਾਵਾਂਗੇ। 10 ਮਿੰਟ ਲਈ ਇਹਨੂੰ ਘੱਟ ਸੇਕ ਤੇ ਪਕਾਉਣ ਤੋਂ ਬਾਅਦ ਅਸੀਂ ਇਹਦਾ ਪ੍ਰੈਸ਼ਰ ਰਿਲੀਜ਼ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਜੀ, ਸਾਡੀ ਸਬਜ਼ੀ ਬਿਲਕੁਲ ਬਣ ਕੇ ਰੈਡੀ ਹੈ। ਪਾਵਾਂਗੇ ਉੱਪਰ ਅਸੀਂ ਹਰਾ ਧਨੀਆ ਤੇ ਇਹਨੂੰ ਗਾਰਨਿਸ਼ ਕਰ ਲਾਂਗੇ। ਤੇ ਤੁਸੀਂ ਚਾਹੋ ਤਾਂ ਇਹਨੂੰ ਖੁੱਲੇ 'ਚ ਪਕਾ ਕੇ ਇਹਦੀ ਜਿਹੜੀ ਹੈ ਗ੍ਰੇਵੀ ਹੋਰ ਗਾੜ੍ਹੀ ਵੀ ਕਰ ਸਕਦੇ ਹੋ, ਪਰ ਮੈਂ ਇਸ ਨੂੰ ਥੋੜਾ ਜਿਹਾ ਪਤਲਾ ਹੀ ਰੱਖਿਆ ਜੀ। ਤੇ ਇਸੇ ਤਰ੍ਹਾਂ ਨਾਲ ਅਸੀਂ ਜਿਹੜੇ ਆਲੂ ਨੇ ਕੁਛ ਕੁਛ ਵਿੱਚ ਅਸੀਂ ਪ੍ਰੈਸ ਕਰ ਕਰਕੇ ਇਹਨਾਂ ਨੂੰ ਫੇਹ ਲਾਂਗੇ ਤੇ ਇਹਦੇ ਨਾਲ ਵੀ ਸਾਡੀ ਗ੍ਰੇਵੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਹੋਰ ਗਾੜ੍ਹੀ ਹੋ ਜਾਂਦੀ ਹੈ। ਤੇ ਸਬਜ਼ੀ ਸਾਡੀ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਹੁਣ ਇਹਨੂੰ ਅਸੀਂ ਗਰਮਾ ਗਰਮ ਕਰਾਂਗੇ ਸਰਵ ਤੇ ਪਾਵਾਂਗੇ ਅਸੀਂ ਕੌਲੀ 'ਚ ਸਬਜ਼ੀ ਤੇ ਨਾਲ ਹੀ ਮੈਂ ਇਹਨੂੰ ਗਰਮਾ ਗਰਮ ਪਰੌਂਠਿਆਂ ਦੇ ਨਾਲ ਸਰਵ ਕਰਾਂਗੀ ਜੀ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਆਲੂ ਗਾਜਰ ਮਟਰ ਦੀ ਰੈਸਪੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅਗਲੀ ਵਾਰ ਜਦੋਂ ਵੀ ਤੁਸੀਂ ਆਲੂ ਮਟਰ ਬਣਾਉਣ ਲੱਗੋ ਤਾਂ ਵਿੱਚ ਥੋੜ੍ਹੀਆਂ ਜਿਹੀਆਂ ਗਾਜਰਾਂ ਜ਼ਰੂਰ ਐਡ ਕਰਿਓ, ਇਹਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਜੀ, ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਫਿਰ ਮਿਲਾਂਗੇ ਕਿਸੇ ਹੋਰ ਅੱਛੀ ਵੀਡੀਓ ਦੇ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। Take care and bye bye.